ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸੁਖਮਨੀ ਸਾਹਿਬ ਦੀ ਹੀ ਤੁਕ ਹੈ, ਸਿਮਰਉ ਸਿਮਰ ਸਿਮਰ ਸੁਖ ਪਾਵਉ, ਕਲ ਕਲੇਸ਼ ਤਨ ਮਾਹਿ ਮਿਟਾਵਉ। ਕੋਈ ਰੋਗੀ ਬੰਦਾ ਸੀ, ਰੋਗੀ ਬੰਦਾ ਭਾਈ ਵੀਰ ਸਿੰਘ ਜੀ ਨੂੰ ਕਹਿੰਦੇ ਜਾ ਕੇ, ਕਹਿੰਦੇ ਮਹਾਂਪੁਰਸ਼ੋ, ਭਾਈ ਸਾਹਿਬ ਜੀ, ਕਿਉਂਕਿ ਭਾਈ ਵੀਰ ਸਿੰਘ ਸਾਡੇ ਸਿੱਖ ਪੰਥ ਦੇ ਵਿੱਚ ਸਾਹਿਤ ਦਾ ਛੇਵਾਂ ਦਰਿਆ ਹੈ। ਪੰਜ ਦਰਿਆ ਪਾਣੀਆਂ ਦੇ ਨੇ ਤੇ ਛੇਵਾਂ ਦਰਿਆ ਭਾਈ ਵੀਰ ਸਿੰਘ ਜੀ ਨੇ ਸਾਹਿਤ ਦੇ, ਜਿਨ੍ਹਾਂ ਦੀ ਕਲਮ ਨੇ ਸਾਨੂੰ ਬਹੁਤ ਜ਼ਿਆਦਾ ਸਾਹਿਤ ਦਿੱਤਾ, ਜੀਵਨ ਦਿੱਤਾ। ਉਹ ਲੇਖਕ ਵੀ ਸੀਗੇ, ਅਧਿਆਤਮਕ ਤੌਰ ਤੇ ਸੰਤ ਮਹਾਪੁਰਸ਼ ਵੀ ਸੀ। ਤੇ ਜਿਹੜਾ ਸੂਰਜ ਪ੍ਰਕਾਸ਼ ਵਾਲਾ ਨਾ ਵਾਦ ਵਿਵਾਦ ਜਿਹਾ ਖੜਾ ਹੋਇਆ ਹੋਇਆ, ਉਹ ਤਾਂ ਭਾਈ ਵੀਰ ਸਿੰਘ ਜੀ ਹੋਰਾਂ ਨੇ ਕਿੱਦਾਂ ਦਾ ਬਹੁਤ ਚਿਰਾਂ ਦਾ ਨਿਬੇੜ ਕੇ ਇੱਕ ਪਾਸੇ ਕੀਤਾ ਹੋਇਆ ਹੈ। ਜਿਨ੍ਹਾਂ ਨੇ ਵਾਦ ਵਿਵਾਦ ਕਰਨਾ ਹੈ ਉਹ ਕਰੀ ਜਾਣ, ਪਰ ਸਿੱਖ ਪੰਥ ਦਾ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਸੂਰਜ ਪ੍ਰਕਾਸ਼ ਦਾ ਸੱਚ ਹੀ ਹੈ। ਉਹਨਾਂ ਨੇ ਅਲੱਗ ਆਪਣੀ ਰਚਨਾ ਰਚ ਕੇ ਨਾ ਸੱਚ ਦਾ ਸੱਚ ਕਰਕੇ ਰੱਖਿਆ ਹੋਇਆ। ਭਾਈ ਵੀਰ ਸਿੰਘ ਦਾ ਸਾਹਿਤ ਪੜ੍ਹੋ ਬਸ, ਸੂਰਜ ਪ੍ਰਕਾਸ਼ ਜਿਹੜਾ ਦਸੇ ਗੁਰੂਆਂ ਦਾ ਇਤਿਹਾਸ ਸਭ ਨਿਚੋੜ ਹੈ, ਉਹਦੇ ਰੌਲਾ ਪਾਉਣ ਦੀ ਲੋੜ ਨਹੀਂ। ਆਓ ਆਪਾਂ ਮੁੱਦੇ ਤੇ ਆਈਏ। ਕਿਸੇ ਨੇ ਕਿਹਾ ਕਿ ਭਾਈ ਵੀਰ ਸਿੰਘ ਜੀ ਨੂੰ ਕਿ ਸੁੱਖ ਜਿਹੜੀ ਬਾਣੀ ਹੈ, ਬਾਣੀ ਕਹਿੰਦੇ ਤਨ ਦੇ ਰੋਗਾਂ ਨੂੰ ਠੀਕ ਕਰਦੀ ਹੈ ਕਿ ਨਹੀਂ? ਕਹਿੰਦੇ ਬਹੁਤੇ ਲੋਕ ਕਹਿੰਦੇ ਨੇ ਇਹ ਤਾਂ ਜੀ ਸਾਰੇ ਮਨ ਦੇ ਰੋਗਾਂ ਨੂੰ ਠੀਕ ਕਰਦੀ ਹੈ। ਭਾਈ ਵੀਰ ਸਿੰਘ ਜੀ ਮੁਸਕਰਾਏ ਥੋੜਾ ਜਿਹਾ, ਕਹਿੰਦੇ ਪਹਿਲੀ ਵਾਰ ਤਾਂ ਜਿਹੜੇ ਤਨ ਦੇ ਰੋਗ ਨੇ ਉਹ ਤਨ ਦੇ ਰੋਗ ਵੀ 80% ਮਨ ਕਰਕੇ ਲੱਗਦੇ ਨੇ। ਕਿਸੇ ਬੰਦੇ ਨੂੰ ਕੋਈ ਸਦਮਾ ਲੱਗ ਜੇ, ਨਾਲ ਦੀ ਨਾਲ ਦਿਮਾਗ ਦੇ ਉੱਤੇ ਅਸਰ ਹੋਵੇਗਾ। ਦਿਮਾਗ ਦੇ ਅਸਰ ਹੋ ਗਿਆ, ਖਾਣਾ ਪੀਣਾ ਵਿਸਰ ਗਿਆ। ਖਾਣ ਪੀਣ ਦੇ ਸਿਰ ਤੇ 3.5 ਮਣ ਦੇਹਰੀ ਚੱਲੈ ਪਾਣੀ ਅੰਨ, ਅੰਨ ਪਾਣੀ ਚੱਲਦਾ। ਸੋ ਕਹਿਣ ਲੱਗੇ ਇਹ ਸਰੀਰ ਦੇ ਦੁੱਖ ਵੀ ਸਰੀਰ ਦੇ ਵੀ ਦੁੱਖ ਦੂਰ ਕਰਦੀ ਹੈ। ਕਹਿੰਦੇ ਭਾਈ ਤੂੰ, ਭਾਈ ਵੀਰ ਸਿੰਘ ਜੀ ਕਹਿਣਗੇ ਤੂੰ ਸੁਖਮਨੀ ਸਾਹਿਬ ਪੜ੍ਹਦਾ? ਕਹਿੰਦੇ ਹਾਂ ਜੀ, ਮੈਂ ਤਾਂ ਬਹੁਤ ਪੜ੍ਹਦਾ।
ਫੇਰ ਤਾਂ ਕਹਿੰਦੇ ਤੈਨੂੰ ਜਿਹੜਾ ਗੁਰੂ ਕਹਿੰਦਾ ਹੈ, ਗੁਰੂ ਦੇ ਉੱਤੇ ਯਕੀਨ ਹੈ? ਕਹਿੰਦੇ ਹਾਂਜੀ। ਕਹਿੰਦੇ ਫਿਰ ਆਹ ਤੁਕ ਹੈ ਜਿਹੜੀ, ਸਿਮਰਉ ਸਿਮਰ ਸਿਮਰ ਸੁਖ ਪਾਵਉ, ਕਲ ਕਲੇਸ਼ ਤਨ ਮਾਹੀ ਮਿਟਾਵੋ। ਕਹਿੰਦੇ ਤਾਂ ਕਲ ਕਲੇਸ਼ ਤਨ ਮਾਹੀ ਮਿਟਾਵੋ। ਤਨ ਦਾ ਮਤਲਬ ਕੀ ਹੈ? ਕਹਿੰਦੇ ਸਰੀਰ। ਫਿਰ ਹੋਰ ਕਹਿੰਦੇ ਗੁਰੂ ਅਰਜਨ ਦੇਵ ਜੀ ਕੀ ਕਹੀ ਜਾਂਦੇ ਨੇ, ਇੱਕ ਮਨ ਹੈ ਇੱਕ ਤਨ ਹੈ, ਦੋ ਹੀ ਤਰ੍ਹਾਂ ਦੇ ਨਾਲ ਆਪਾਂ ਨੂੰ ਸਰੀਰ ਦੀ ਆਪਾਂ ਵੰਡ ਕਰਦੇ ਆ ਨਾ, ਮਨ ਤੇ ਤਨ ਦੇ ਨਾਲ। ਕਹਿੰਦੇ ਹਾਂ ਜੀ ਇਹ ਤਾਂ ਹੈ। ਕਹਿੰਦੇ ਫਿਰ ਮੰਨ ਉਹਨੂੰ। ਠੀਕ ਹੈ ਜੀ। ਕਹਿੰਦੇ ਸੁਖਮਨੀ ਸਾਹਿਬ ਦੇ ਬਹੁਤ ਜ਼ਿਆਦਾ ਹੀ ਇਸ ਤਰ੍ਹਾਂ ਦੇ ਜਾਣੀ ਕਿ ਪਰਉਪਕਾਰ ਨੇ ਗੁਰੂ ਅਰਜਨ ਦੇਵ ਜੀ ਦੇ, ਬਹੁਤ ਹੀ ਜ਼ਿਆਦਾ ਕਹਿਣ ਕਥਨ ਤੋਂ ਬਾਹਰ। ਜਿਵੇਂ ਰੋਗੀ ਕਾ ਪ੍ਰਭ ਖੰਡਹੁ ਰੋਗ, ਮਹਾਰਾਜ ਕਹਿੰਦੇ ਤੁਸੀਂ ਰੋਗੀ ਦਾ ਰੋਗ ਖੰਡ ਦੁਖੀਆਂ ਦੇ ਸੋਗ ਮਿਟਾਉਂਦੇ ਹੋ, ਰੋਗਾਂ ਵਾਲਿਆਂ ਦੇ ਰੋਗ ਖਤਮ ਕਰਦੇ ਹੋ। ਪਰ ਹਰ ਇੱਕ ਚੀਜ਼ ਸੰਗਤ ਜੀ ਸਮਾਂ ਭਾਲਦੀ ਹੁੰਦੀ ਹੈ। ਆਪਾਂ ਫਸਲ ਬੀਜੀਏ, ਘੱਟੋ ਘੱਟ 3-4 ਮਹੀਨਿਆਂ ਬਾਅਦ ਫਸਲ ਪੱਕਦੀ ਹੈ। ਜੇ ਆਪਾਂ ਅੱਜ ਬੀਜ ਕੇ ਕਹੀਏ, ਛੋਟੇ ਛੋਟੇ ਅਸੀਂ ਬੱਚੇ ਹੁੰਦੇ ਉਦੋਂ ਕਈ ਵਾਰੀ ਪਤਾ ਕੀ ਕਰਦੇ ਨਾ, ਛੋਟਾ ਜਿਹਾ ਬੀਜ ਬੀਜ ਕੇ ਧਰਤੀ ਦੇ ਵਿੱਚ ਘੰਟੇ ਕੁ ਬਾਅਦ ਆ ਕੇ ਗੇੜਾ ਮਾਰ ਕੇ ਦੇਖ ਲੈਂਦੇ ਧਰਤੀ ਫਰੋਲ ਕੇ ਵੀ ਦੇਖਿਆ ਨਿੰਮ ਦੀ ਨਮੋਲੀ ਜਿਹੜੀ ਜੰਮ ਗਈ ਕਿ ਨਾ। ਰੀਠਿਆਂ ਦੇ ਬੀਜ ਬੀਜ ਦਿੰਦੇ, ਪੱਟ ਕੇ ਦੇਖਦੇ। ਘਰੇ ਮਾਂ ਕਹਿੰਦੀ, ਪਿਓ ਕਹਿੰਦੇ ਵੀ ਹੁਣ ਤਾਂ ਬੀਜਿਆ ਐਡੀ ਛੇਤੀ ਕਿੱਥੇ। ਉਹ ਜਾਣੀ ਆਪਣੀ ਅਜੇ ਵੀ ਨਿਆਣੇ ਵਾਲੀ ਮੱਤ ਹੈ। ਆਪਾਂ ਦੇਖੀ ਸੁਖਮਨੀ ਸਾਹਿਬ ਹੁਣੀ ਪੜ੍ਹ ਕੇ ਆ ਲੈ ਸੁਖਮਨੀ ਸਾਹਿਬ ਤਾਂ ਸਾਡੇ ਨੇ ਕੁਛ ਕਰਿਆ ਤਾਂ ਹੈ ਨਹੀਂ। ਮਹਾਰਾਜ ਕਹਿੰਦੇ ਇਹਨੂੰ ਬੀਜ ਨੂੰ ਫਲ ਵੀ ਲੱਗੂਗਾ, ਇਹਨੇ ਵੱਡਾ ਵੀ ਹੋਣਾ ਨਾ। ਹਰ ਇੱਕ ਬੀਜ ਬੀਜਿਆ ਹੋਇਆ ਉਹ ਜੰਮਦਾ। ਇਹ ਧਰਤੀ ਸਰੀਰ ਹੈ ਜਿਹੜਾ, ਇਹਦੇ ਵਿੱਚ ਸੁਖਮਨੀ ਸਾਹਿਬ ਬੀਜੋ ਜੰਮੇਗਾ, ਬਾਣੀ ਬੀਜੋ ਜੰਮੇਗਾ ਸੰਗਤ ਜੀ। ਸੋ ਸੁਖਮਨੀ ਸਾਹਿਬ ਦੇ ਬਹੁਤ ਪਰਉਪਕਾਰ ਨੇ ਸਾਡੇ ਉੱਤੇ, ਸਾਡੇ ਸੰਸਾਰ ਉੱਤੇ। ਹੁਣ ਤਾਂ ਜਿਹੜੇ ਤਿੱਬਤ ਦੇ ਲਾਂਬੇ ਨੇ, ਜਿਹੜੇ ਲਾਮੇ ਜੋਗੀ ਲੋਕ, ਉਹ ਵੀ ਸੁਖਮਨੀ ਸਾਹਿਬ ਦੇ ਪਾਠ ਕਰਨ ਲੱਗ ਪਏ ਆ ਕੇ, ਅੰਮ੍ਰਿਤਸਰ ਆ ਕੇ ਵੀ, ਅੰਮ੍ਰਿਤਸਰ ਸਾਹਿਬ ਆ ਕੇ ਵੀ ਕਰਦੇ ਨੇ ਉਹ। ਸੋ ਗੱਲ ਪਤਾ ਕੀ ਹੈ ਸੁਖਮਨੀ ਸਾਹਿਬ ਦੀ, ਮੈਂ ਤੁਹਾਨੂੰ ਇੱਕ ਵਾਰਤਾ ਸੁਣਾਉਣਾ। ਸਾਡੇ ਬਠਿੰਡੇ ਇਲਾਕੇ ਦੇ ਵਿੱਚ ਇੱਕ ਗੁਰੂ ਘਰ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਮਹਾਰਾਜ ਤਿੱਤਰ ਸਰ ਇੱਕ ਬੰਦਾ ਸੀ, ਉਹਨੂੰ ਜ਼ਮੀਨ ਨਾਲ ਬਹੁਤ ਪਿਆਰ ਸੀਗਾ। ਜ਼ਮੀਨ ਦੇ ਪਿਆਰ ਦੇ ਵਿੱਚ ਹੀ ਉਹ ਜ਼ਮੀਨ ਦੇ ਮੋਹ ਵਿੱਚ ਹੀ ਉਹਦੀ ਸੁਰਤੀ ਜਾਂਦੇ ਮਰਦੇ ਹੋਏ ਹੋ ਗਈ ਤੇ ਮਰਨ ਵੇਲੇ ਸਰੀਰ ਜ਼ਮੀਨ 'ਚ ਰਹਿ ਗਈ ਸੁਰਤੀ ਪੈਲੀ 'ਚ। ਤਾਂ ਕੀ ਹੋਇਆ, ਆਪਦੇ ਘਰ ਵਿੱਚ ਰਹਿ ਜਾਂਦੀ ਹੈ, ਜ਼ਮੀਨ 'ਚ ਰਹਿ ਜਾਂਦੀ ਹੈ। ਮਰ ਕੇ ਤਿੱਤਰ ਬਣ ਗਿਆ, ਤਿੱਤਰ ਵੀ ਕਾਣਾ ਬਣ ਗਿਆ, ਕਾਣਾ ਤਿੱਤਰ। ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਆਏ, ਸਿੰਘਾਂ ਨੂੰ ਕਹਿਣ ਲੱਗੇ, ਲੈ ਵੀ ਪਿਆਰਿਓ, ਇਹ ਕਹਿੰਦੇ ਰੋਜ਼ ਵਾਜਾਂ ਮਾਰਦਾ ਕਾਲਾ ਤਿੱਤਰ, ਕਾਣਾ ਵੀ ਸੀ ਉਹ, ਕਾਲਾ ਵੀ ਸੀ। ਤੇ ਸਿੰਘਾਂ ਨੂੰ ਕਹਿੰਦੇ ਇਹ ਫੜਨਾ ਹੈ। ਸਿੰਘਾਂ ਨੇ ਕਮਰ ਕਸੇ ਕੀਤੇ ਤੇ ਘੰਟੇ 'ਚ ਫੜ ਕੇ ਲਿਆਂਦੇ। ਕਹਿੰਦੇ ਲਓ ਮਹਾਰਾਜ। ਕਹਿੰਦੇ ਮਹਾਰਾਜ ਕੌਣ ਹੈ ਇਹ? ਕਹਿੰਦੇ ਭਾਈ ਭੂਮੀਆਂ ਭੂਮ ਉੱਪਰ ਨਿਤ ਲੂਝੈ, ਤ੍ਰਿਸ਼ਨਾ ਨਾ ਬੁੱਝੈ। ਕਹਿੰਦੇ ਮਹਾਰਾਜ ਕਹਿੰਦੇ ਤ੍ਰਿਸ਼ਨਾ ਨਹੀਂ ਬੁੱਝਦੀ, ਨਿਤ ਤ੍ਰਿਸ਼ਨਾ ਬੁੱਝਦੀ ਹੈ, ਪਰ ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਸੋ ਕਹਿਣ ਦਾ ਭਾਵ ਉੱਥੇ ਤਿੱਤਰਸਰ ਬਣਿਆ ਹੋਇਆ ਗੁਰੂ ਘਰ, ਉੱਥੇ ਬਾਬਾ ਜੀ ਰਹਿੰਦੇ ਨੇ, ਸੰਤ ਮਹਾਂਪੁਰਸ਼ ਵਧੀਆ ਕਮਾਈ ਵਾਲੇ ਨੇ। ਕੀ ਹੋਇਆ, ਉੱਥੇ ਨੇੜੇ ਪਿੰਡ ਦੇ ਨੇੜੇ ਲਾਗੇ ਤਾਗੇ ਪਿੰਡ ਦੇ ਵਿੱਚ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਉਹ ਤਿੱਤਰਸਰ ਵਾਲੇ ਨੇੜੇ ਤੇੜੇ ਸਭ ਨੂੰ ਪਤਾ ਜਿਹੜੀ ਮੈਂ ਗੱਲ ਸੁਣਾਉਂਗਾ। ਉੱਥੇ ਨਾ ਨੇੜੇ ਤੇੜੇ ਦੇ ਪਿੰਡ ਦੇ ਵਿੱਚ ਕੁਛ ਕੁ ਦੂਰ ਤੇ ਕੁਛ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਇੱਕ ਪਿੰਡ 'ਚ ਇੱਕ ਬੰਦਾ ਸੀ ਫੌਜੀ, ਉਹਨੂੰ ਸੰਗ ਜੀ ਐਸਾ ਰੋਗ ਲੱਗਿਆ, ਸਾਰੇ ਸਰੀਰ ਵਿੱਚ ਕੈਂਸਰ ਹੋ ਗਿਆ। ਜਦੋਂ ਕੈਂਸਰ ਹੋਇਆ ਨਾ, ਡਾਕਟਰਾਂ ਕੋਲੇ ਚਲੇ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ, PGI ਵੀ ਚਲੇ ਗਏ, PGI 'ਚ ਵੀ ਉਹਦਾ ਇਲਾਜ ਨਹੀਂ ਹੋਇਆ। ਕਰਮ ਰੋਗ ਸੀ, ਕਰਮ ਰੋਗ ਹੈ ਸੰਗਤ ਜੀ, ਇਸ ਕਰਮ ਛੇਤੀ ਠੀਕ ਨਹੀਂ ਹੋਇਆ ਕਰਦਾ, ਜਿਹਨੂੰ ਅਸਾਧ ਰੋਗ ਕਹਿੰਦੇ ਆਪਾਂ, ਜਿਹੜਾ ਸਾਧਿਆ ਨਾ ਜਾਵੇ। ਸੋ ਕਾਫੀ ਚਿਰ ਚੱਲਦੀ ਰਹੀ ਦਵਾਈ, ਸਿਹਤ ਦਿਨੋਂ ਦਿਨ ਡਾਊਨ ਹੁੰਦੀ ਚਲੀ ਗਈ। ਡਾਕਟਰ ਸਾਹਿਬ ਕਹਿੰਦੇ ਵੀ ਦੇਖੋ, ਅਸੀਂ ਜਿਹੜੀ ਆਪਦਾ ਕੋਰਸ ਸੀ ਸਾਰਾ ਪੂਰਾ ਅਸੀਂ ਕਰਕੇ ਦੇਖ ਲਿਆ, ਇਹਨੂੰ ਘਰੇ ਲੈ ਜਾਓ ਭਾਈ, ਇਹ ਠੀਕ ਨਹੀਂ ਹੁੰਦਾ। ਕਹਿੰਦੇ ਚਲੋ ਦਵਾਈ ਬੂਟੀ ਚਾਹੀਦੀ ਹੈਗੀ ਸੀ ਦੇਤੀ ਉਹਨਾਂ ਨੇ, ਤੇ ਹੈਗੀ ਸੀ ਉਮਰ ਅਜੇ ਕਾਫੀ, ਬਹੁਤੀ ਉਮਰ ਨਹੀਂ ਸੀਗੀ। ਤੇ ਸਾਂਭ ਸੰਭਾਲ ਘਰੇ ਬੱਚਿਆਂ ਨੇ ਕੀਤੀ, ਉਹਨਾਂ ਦੇ ਪਰਿਵਾਰ ਨੇ। ਗੱਲ ਚਲਦੀ ਚਲਦੀ ਸੰਗਤ ਜੀ ਤਿੱਤਰਸਰ ਬਾਬਾ ਜੀ ਮਹਾਂਪੁਰਸ਼ਾਂ ਕੋਲੇ ਚਲੀ ਗਈ। ਉਹ ਮਹਾਂਪੁਰਸ਼ ਕਹਿਣ ਲੱਗੇ ਵੀ ਤੁਸੀਂ ਐਂ ਕਰੋ ਭਾਈ, ਉਹਨੂੰ ਕਹਿੰਦੇ ਤੂੰ ਐਂ ਕਰਿਆ ਕਰ, ਤੇਰੀ ਸਿਹਤ ਜਿਹੋ ਜਿਹੀ ਮਰਜ਼ੀ ਡਾਊਨ ਹੈ, ਤੂੰ ਕਹਿੰਦੇ ਨਾ ਗੁਰੂ ਘਰ ਕਹਿੰਦੇ ਝਾੜੂ ਮਾਰਿਆ ਕਰ ਹੌਲੀ ਹੌਲੀ ਹੌਲੀ। ਕਹਿੰਦੀ ਮੈਥੋਂ ਤਾਂ ਝਾੜੂ ਕਿੱਥੇ ਵੱਜਦਾ? ਕਹਿੰਦੇ ਹੱਥਾਂ ਨਾਲ ਸੇਵਾ ਕਰਨੀ ਪਊਗੀ। ਕਹਿੰਦੇ ਚੱਲ ਐਂ ਕਰ ਫਿਰ ਤੂੰ, ਇਹ ਜਿਹੜਾ ਸੰਸਾਰ ਹੈ ਸਾਰਾ ਪਰਮਾਤਮਾ ਦਾ ਹੀ ਹੈ, ਕਹਿੰਦੇ ਤੂੰ ਆਪਦੇ ਪਿੰਡ ਦੇ ਵਿੱਚ ਜਿਹੜਾ ਚੌਂਕ ਹੈ, ਚੌਂਕ 'ਚ ਹੀ ਝਾੜੂ ਮਾਰ ਲਿਆ ਕਰ, ਉੱਥੇ ਮਾਂਜਾ ਮਾਰ ਲਿਆ ਕਰ, ਗੁਰੂ ਸਾਰੀ ਧਰਤੀ ਗੁਰੂ ਦੀ ਸਮਝ ਕੇ। ਉਹਨੇ ਸੰਗਤ ਜੀ ਇਸ ਤਰ੍ਹਾਂ ਕੀਤਾ, ਥੋੜ੍ਹਾ ਜਿਹਾ ਝਾੜੂ ਮਾਂਜਾ ਮਾਰਿਆ ਕਰੇ, ਹੌਲੀ ਹੌਲੀ ਤੁਰ ਕੇ ਵਿਚਾਰਾ ਘਰੇ ਚਲੇ ਜਾਇਆ ਕਰੇ। ਤੇ ਜਦੋਂ ਕੁਛ ਕੁ ਦਿਨ ਹੋ ਗਏ ਅਜੇ ਫਰਕ ਨਹੀਂ ਪਿਆ, ਫਿਰ ਗੁਰੂ ਘਰ ਚ ਲੈ ਬਾਬਾ ਜੀ ਅਰਦਾਸ ਬੇਨਤੀ ਕਰੋ, ਚੱਲਦਾ ਰਿਹਾ 2-3 ਮਹੀਨੇ ਚੱਲਦਾ ਰਿਹਾ। ਉਹ ਮੰਜੇ ਨਾਲ ਜੁੜਿਆ ਵਿਚਾਰਾ, ਕੋਈ ਹਾਲਤ ਨਹੀਂ ਉਹਦੀ। ਗੁਰੂ ਘਰ ਦੁਬਾਰਾ ਲੈ ਕੇ ਬਾਬਾ ਜੀ ਕੋਲ, ਬਾਬਾ ਜੀ ਕਹਿੰਦੇ ਇਸ ਤਰ੍ਹਾਂ ਕਰੋ ਭਾਈ, ਤੂੰ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਕਰ। ਪਰਿਵਾਰ ਵੀ ਕਹਿਣ ਲੱਗਿਆ, ਉਹ ਵੀ ਘੱਟ ਹੀ ਬੋਲਦਾ ਸੀਗਾ। ਕਹਿੰਦਾ ਜੀ ਮੈਥੋਂ ਤਾਂ ਬੋਲਿਆ ਤਾਂ ਜਾਂਦਾ ਨਹੀਂ, ਜਾਣੀ ਕਿ ਉਹਨਾਂ ਨੇ ਦੱਸਿਆ ਵੀ ਇਹ ਬੋਲ ਨਹੀਂ ਸਕਦਾ ਹੈਗਾ।
ਇਹ ਜਿਹੜੀ ਵਾਰਤਾਲਾਪ ਆ ਨਾ ਮਹਾਂਪੁਰਸ਼ਾਂ ਦੇ ਵਿੱਚ ਤੇ ਪਰਿਵਾਰ ਦੀ ਚੱਲ ਰਹੀ ਹੈ, ਤੇ ਉਹਦਾ ਡਾਊਨ ਹੀ ਸੀ ਸਰੀਰ ਉਹਦਾ ਜ਼ਿਆਦੇ। ਫਿਰ ਵੀ ਮਹਾਂਪੁਰਸ਼ ਉਹਦੇ ਭਲੇ ਦੀ ਖਾਤਰ ਕੁਛ ਨਾ ਕੁਛ ਹਰਕਤ ਵਿੱਚ ਆਵੇ ਸਰੀਰ, ਕੁਛ ਨਾ ਕੁਛ ਸੇਵਾ ਲਾ ਦਿੰਦੇ ਨੇ ਮਰੀਜ਼ ਤੋਂ ਮਰੀਜ਼ ਨੂੰ ਵੀ। ਕਹਿੰਦੇ ਜੀ ਬੋਲ ਤਾਂ ਸਕਦੇ ਨਹੀਂ, ਇਹ ਜੀਭ ਤਾਂ ਬੋਲਦੀ ਨਹੀਂ, ਇਹਦੀ ਜੀਭ ਤਾਂ ਬੋਲਦੀ ਹਿੱਲਦੀ ਨਹੀਂ। ਕਹਿੰਦੇ ਪੜ੍ਹਿਆ ਲਿਖਿਆ ਹੈ ਇਹ, ਫੌਜੀ ਬੰਦਾ ਹੈ, ਹਿੰਮਤ ਇਹਨਾਂ ਵਿੱਚ ਫੌਜੀਆਂ 'ਚ ਹੁੰਦੀ ਹੈ। ਤੇ ਕਹਿੰਦੇ ਤੂੰ ਨਾ ਵੀ ਇਸ ਤਰ੍ਹਾਂ ਕਰਿਆ ਕਰ, ਇਹਨਾਂ ਨੂੰ ਸੁਣਦਾ ਹੈ ਸੀ, ਉਹ ਹੱਥ ਹਿਲਾਈਗਾ ਅੱਖਾਂ ਦੇ ਇਸ਼ਾਰੇ ਨਾਲ, ਚਲੋ ਹਾਂ ਕਰੇਗਾ। ਕਹਿੰਦੇ ਤੂੰ ਮਨ 'ਚ ਹੀ ਪੜ੍ਹ ਲਿਆ ਕਰ ਸੁਖਮਨੀ ਸਾਹਿਬ ਦਾ ਪਾਠ। ਸੰਗਤ ਜੀ, ਉਹਨੂੰ ਜੀਭ ਦਾ ਕੈਂਸਰ ਸੀ ਬੰਦੇ ਨੂੰ, ਸਾਰੇ ਸਰੀਰ ਨੂੰ ਵੀ ਸੀ, ਜੀਭ ਨੂੰ ਵੀ ਸੀਗਾ। ਤੇ ਜਿਉਂ ਜਿਉਂ ਸੰਗਤ ਜੀ ਸੁਖਮਨੀ ਸਾਹਿਬ ਦਾ ਪਾਠ ਮਨ ਵਿੱਚ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਅੱਜ ਕੁਛ, ਕੱਲ੍ਹ ਕੁਛ, ਪਰਸੋਂ ਕੁਛ, ਹੌਲੀ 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 ਸੰਗਤ ਜੀ 1.5 ਮਹੀਨੇ ਦੇ ਵਿੱਚੋਂ ਉਹ ਨਾ ਜਾਣੀ ਕਿ ਇੱਕ ਅਸ਼ਟਪਦੀ ਪੜ੍ਹਨ ਲੱਗ ਪਿਆ ਬੋਲ ਕੇ, ਪੋਲੀ ਪੋਲੀ ਜਿਹੀ ਬੋਲਿਆ ਕਰੇ, ਥੋੜ੍ਹੀ ਥੋੜ੍ਹੀ ਆਵਾਜ਼ 'ਚ ਆਵਾਜ਼ ਬਾਹਰ ਕੱਢਣ ਲੱਗ ਪਿਆ। ਤੁਤਲਾ ਜਿਹਾ ਬੋਲਿਆ ਕਰੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਇਸ ਤਰ੍ਹਾਂ ਪੋਲਾ ਪੋਲਾ ਜਿਹਾ ਬੋਲਿਆ ਕਰੇ। ਘਰਦਿਆਂ ਨੂੰ ਹੋਇਆ ਵੀ ਹਾਲਤ ਕੁਛ ਚੱਲਦੀ ਹੈ, ਪਰ ਨਾਲ ਦੀ ਨਾਲ ਉਹ ਨਾ ਚੌਂਕ ਵਿੱਚ ਵੀ ਥੋੜ੍ਹਾ ਝਾੜੂ ਮਾਰਿਆ ਕਰੇ, ਬਸ ਐਂ ਜੀ ਫੜ ਕੇ ਬਸ ਨਾਲ ਲਾ ਦਿਆ ਕਰੇ ਧਰਤੀ ਦੇ, ਕੋਈ ਸੰਭਰ ਨਹੀਂ, ਉਹਨੂੰ ਝਾੜੂ ਮਾਰਨ ਦੀ ਤਾਂ ਹਿੰਮਤ ਹੈ ਨਹੀਂ ਸੀ, ਪਰ ਨਾਲ ਨੂੰ ਲਾ ਕੇ ਐਂ ਬਸ ਤਰ੍ਹਾਂ ਪੋਲਾ ਜਿਹਾ ਕਰਕੇ ਇੱਕ ਜਿੰਨੀ ਕੁ ਬਲ ਹੁੰਦਾ ਸੀ ਓਨਾ ਕੁ ਹਾਰਦਾ ਨਹੀਂ ਸੀ, ਵੀ ਜਿੰਨਾ ਕੁ ਹੈ ਬਸ ਓਨਾ ਕਰ ਲੈਂਦਾ ਸੀ। ਸੰਗਤ ਜੀ ਹੌਲੀ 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 ਸੁਖਮਨੀ ਸਾਹਿਬ ਦਾ ਪਾਠ ਕਰਦਾ ਗਿਆ, ਕਦੇ ਅੱਧਾ, ਕਦੇ ਪੌਣਾ, ਕਦੇ ਪੂਰਾ ਕਰਦੇ ਕਰਦੇ ਸੰਗਤ ਜਦੋਂ 2-2.5 ਮਹੀਨੇ ਬੀਤ ਗਏ, ਐਸੀ ਕਿਰਪਾ ਹੋਈ, ਬਲ ਆਉਣ ਲੱਗ ਪਿਆ, ਧਰਤੀ ਤੇ ਚੱਲਣ ਲੱਗ ਪਿਆ ਥੋੜ੍ਹਾ ਥੋੜ੍ਹਾ। ਤੇ ਜਦੋਂ ਫੇਰ ਲੈ ਕੇ ਮਹਾਂਪੁਰਸ਼ਾਂ ਕੋਲੇ, ਮਹਾਂਪੁਰਸ਼ ਕਹਿੰਦੇ ਹੁਣ ਇੱਥੇ ਆ ਕੇ ਝਾੜੂ ਮਾਰਿਆ ਕਰ ਗੁਰੂ ਘਰ ਦੇ ਵਿੱਚ। ਉਹ ਗੁਰੂ ਘਰ ਵਿੱਚ ਝਾੜੂ ਵੀ ਮਾਰਨ ਲੱਗ ਪਿਆ। ਤੇ ਫਿਰ ਹੌਲੀ ਹੌਲੀ ਸੰਗਤ ਜੀ ਹੋਰ ਸਿਮਰਨ ਚਾਅ ਆਇਆ, ਖੇੜਾ ਆਇਆ, ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਹੋਈਆਂ, ਭਜਨ ਪਾਠ ਵੱਧ ਗਿਆ। ਪਰਿਵਾਰ ਵਾਲੇ ਵੀ ਆਲੇ ਦੁਆਲੇ ਬੈਠ ਕੇ ਪੜ੍ਹਦੇ ਰਿਹਾ ਕਰਨ, ਕਦੇ ਟੇਪ ਲਾ ਦਿਆ ਕਰਨ, ਮੋਬਾਈਲ ਫੋਨ ਤੇ ਅੱਠੋਂ ਪਹਿਰ ਬਾਣੀ ਬੰਦ ਕਰਦੇ ਹੀ ਨਹੀਂ ਸੀ। ਸੰਸਾਰ ਦਾ ਬੋਲਬਾਲਾ ਉਹਨਾਂ ਦੇ ਕੰਨਾਂ ਤੱਕ ਪਹੁੰਚਣ ਨਹੀਂ ਦਿੱਤਾ, ਇੰਨੀ ਬਸ ਬਾਣੀ ਰੂਪ ਹੋਏ ਗਏ। ਐਸੀ ਕਿਰਪਾ ਸੱਚੇ ਪਾਤਸ਼ਾਹ ਮਹਾਰਾਜ ਦੀ, ਪੂਰਾ 9 ਵਾਰ 9 ਬੋਲਣ ਲੱਗ ਪਿਆ। ਅੱਛਾ, ਬਾਅਦ ਦੇ ਵਿੱਚ ਮਹਾਂਪੁਰਸ਼ਾਂ ਨੇ ਕਿਹਾ ਹੁਣ ਭਾਈ ਤੁਸੀਂ ਕਹਿੰਦੇ ਸੁਖਮਨੀ ਸਾਹਿਬ ਦਾ ਅਖੰਡ ਪਾਠ ਕਰਵਾਓ, ਇਕੱਲੇ ਸੁਖਮਨੀ ਸਾਹਿਬ ਦਾ। ਫਿਰ 48 ਘੰਟੇ ਉਹਨਾਂ ਦੇ ਘਰੇ ਅਖੰਡ ਪਾਠ ਸੁਖਮਨੀ ਸਾਹਿਬ ਦਾ ਚੱਲਿਆ। ਅੱਜ ਤੁਸੀਂ ਜਾ ਕੇ ਦੇਖਦੇ ਹੋ ਉਹ ਬੰਦਾ ਜਿਉਂਦਾ ਹੈ ਸੰਗਤ ਜੀ, ਜਿਹਨੂੰ ਜੀਭ ਦਾ ਕੈਂਸਰ ਸੀ, ਸੁਖਮਨੀ ਸਾਹਿਬ ਨੇ, ਗੁਰੂ ਦੀ ਸੇਵਾ ਨੇ ਉਹਦਾ ਰੋਗ ਤੋੜਿਆ। ਉਹੀ ਸੁਖਮਨੀ ਸਾਹਿਬ ਦੇ ਨਾਲ ਕਿੰਨੇ ਲੋਕਾਂ ਦਾ ਭਲਾ ਹੋ ਜਾਂਦਾ ਹੈ, ਉਹੀ ਸੁਖਮਨੀ ਸਾਹਿਬ ਕਿਸੇ ਦਾ ਜਾਣੀ ਕਿ ਭਲਾ ਕਰਦੀ ਨਹੀਂ। ਕਿਉਂ? ਗੁਰੂ ਵਿੱਚ ਦੋਸ਼ ਨਹੀਂ, ਸਾਡੇ ਵਿੱਚ ਦੋਸ਼ ਹੈ। ਸਤਿਗੁਰ ਸਾਚਾ ਕਿਆ ਕਰੈ, ਜੋ ਸਿੱਖਾਂ ਮੈਂ ਚੂਕ। ਕਹੇ ਸਾਡੇ ਵਿੱਚ ਗਲਤੀ ਹੁੰਦੀ ਹੈ, ਸਾਡੇ ਵਿੱਚ ਵਿਸ਼ਵਾਸ ਦੀ ਘਾਟ ਹੁੰਦੀ ਹੈ। ਗੁਰਸਿੱਖ ਤਾਂ ਕਹਿੰਦੇ ਜੇ ਗੁਰਬਾਣੀ ਵਿੱਚ ਸ਼ਕਤੀ ਨਹੀਂ ਹੈਗੀ ਤਾਂ ਅਸੀਂ ਵੀ ਫਿਰ ਜਿਉਂ ਕੇ ਕੀ ਲੈਣਾ ਹੈ।
ਗੁਰਬਾਣੀ ਦੇ ਆਧਾਰ, ਸਾਚਾ ਨਾਮ ਮੇਰਾ ਆਧਾਰ, ਉਹ ਸਾਚਾ ਨਾਮ ਹੀ ਕਹਿੰਦੇ ਸਾਡਾ ਆਧਾਰ ਹੈ। ਜੇ ਗੁਰਬਾਣੀ ਵਿੱਚ ਸ਼ਕਤੀ ਨਹੀਂ ਹੈਗੀ, ਰਹਿਣਾ ਕਹਿੰਦੇ ਸੰਸਾਰ ਤੇ ਅਸੀਂ ਵੀ ਨਹੀਂ, ਸਾਡਾ ਜੀ ਨਹੀਂ ਲੱਗਦਾ। ਇਸ ਤਰ੍ਹਾਂ ਆਧਾਰ ਬਣਾ ਹੋਇਆ ਹੈ ਵੀ ਜੇ ਗੁਰਬਾਣੀ ਸ਼ਕਤੀ ਹੈਗੀ ਤਾਂ ਜਿਵਾਂਗੇ, ਜੇ ਨਹੀਂ ਹੈਗੀ ਤਾਂ ਸਾਡਾ ਜੀ ਨਹੀਂ ਲੱਗਦਾ। ਐਸੀ ਸੁਖਮਨੀ ਸਾਹਿਬ ਦੀ ਕਿਰਪਾ ਹੋਈ, ਦਿਨ ਰਾਤ ਪੜ੍ਹਦੇ ਪੜ੍ਹਦੇ ਉਹ ਬੰਦਾ ਹੁਣ ਦੇਖ ਲਓ ਭੱਜਿਆ ਭੱਜਿਆ ਫਿਰਦਾ, ਉਹ ਲੱਗਦੀ ਨਹੀਂ ਬਿਮਾਰ ਹੋਇਆ ਕਦੇ। ਸਾਰੀ ਸੁਖਮਨੀ ਸਾਹਿਬ ਦੀ ਵਡਿਆਈ ਹੈ, ਜੀਭ ਦਾ ਕੈਂਸਰ ਵੀ ਠੀਕ ਕਰਤਾ। ਉਹ ਬੰਦਾ ਅੱਜ ਹੈਗਾ। ਜੇ ਜਾ ਕੇ ਕਿਸੇ ਨੇ ਜਾ ਕੇ ਪੁੱਛਣਾ ਹੈ ਤੇ ਤਰਸਾਰ ਜਾਏ ਗੁਰੂ ਘਰ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।